ਲੋ ਬਾਈ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ ਅੱਜ ਦੇ ਵਲੌਗ 'ਚ। ਅੱਜ ਆਪਾਂ ਆਪਣੇ ਵਾਲੇ choober ਦੀ ਕਰਾਉਣ ਚੱਲਦੇ ਹਾਂ ਸਰਵਿਸ। ਲਓ ਬਾਈ, ਆ ਰਿਹਾ ਆਪਣਾ choober, ਹੁਣ ਕਰਾਉਣ ਚੱਲਦੇ ਹਾਂ ਸਰਵਿਸ। ਕਿਉਂ ਮੁੰਡਿਓ, ਚੱਲੀਏ? ਚੱਲੀਏ? ਚੱਲ ਅੰਕਲ, ਜਾਂਦਾ ਨਹੀਂ ਤੂੰ?
ਮੈਂ ਘਰੇ ਰਹਿ ਜਾਣਾ, ਘਰੇ ਨਹੀਂ ਆਉਂਦਾ।
ਠੀਕ ਹੈ, ਚਲੋ। ਲਓ ਬਾਈ, ਆਪਾਂ ਏਜੰਸੀ 'ਚ ਪਹੁੰਚ ਗਏ ਸੀ। ਕੀ ਹੋ ਗਿਆ?
ਇਹ ਲਾਈਟ ਬੇਸ ਨੇ ਖੋਲਤੀ ਆਉਂਦੀ ਆਉਂਦੀ। ਲਾਈਟ ਤਾਂ ਐ ਕਰਦੀ ਸੀ।
ਖਿੱਲਰ ਗਈ, ਖਿੱਲਰ ਗਈ। ਆ ਦੇਖੀ ਕਿੱਡੇ ਬੰਦੇ ਨੂੰ ਚਾਬੀ ਲੈਣ ਭੇਜਿਆ।
ਕੇਕੜੇ ਨੂੰ।
ਉਹ ਬਾਈ ਆਇਣੇ ਆਖਿਆ ਮੋਟੂ ਕਹਿੰਦਾ ਆਹੀ ਆ, ਇਹਨੂੰ ਤਾਂ ਮੋਟੂ ਨੂੰ ਚਾਬੀ ਨਹੀਂ ਦਿਖੀ ਉੱਥੇ।
ਕੋਚ ਨੇ ਸੋਚਿਆ ਇੱਥੋਂ ਲਾਈਟਾਂ ਮਾਰ ਕੇ ਚੜਨਾ ਪੈ ਦੂਗਾ। ਆਹ ਦੇਖ ਲਾ ਕੰਮ।
ਇਹਦਾ ਬੜੀ ਤਗੜੀ ਚੀਜ਼ ਆ ਕਹਿੰਦੇ। ਮਾੜਾ ਜਿਹਾ ਕਸ਼ਟ ਵੀ ਜ਼ਰੂਰੀ ਆ। ਉਹ ਲਾਈਟ ਸਿੱਧੀ ਕਸਿਓ, ਟੇਢੀ ਆ ਲਾਈਟ ਯਾਰ।
ਯਾਰ ਇਧਰ ਨੂੰ ਕਰਦੇ
ਓਏ ਟੇਢੀ ਆ ਲਾਈਟ ਯਾਰ।
ਉਹ ਵਿਚਾਲੇ ਨੂੰ ਤਾਂ ਪੈਂਦੀ ਰਹਿੰਦੀ ਹੁੰਦੀ ਹੈ ਲਾਈਟ।
ਮੈਂ ਕਿਹਾ ਯਾਰ ਵਾਹ, ਪਰੇ ਹੋ ਜਾਗਾ, ਉਹ ਮੂੰਹ ਤੇ ਮਾਰੂ। ਮਾਰੇ ਇਕੱਠੀਆਂ।
ਉਹੀ ਮੁੰਡੇ ਕਹਿੰਦੇ ਸ਼ੋਰੂਮ ਦੇਖਣਾ। ਯਾ ਕੀ ਕਹਿੰਦੇ,
ਕੇਕੜੇ ਨੇ ਲੈਣਾ ਟਰੈਕ, ਕੇਕੜੇ ਨੇ ਇੱਕ ਢਿੱਲੋਂ ਨੇ ਲੈਣਾ 50 50 ਡੀ 3 ਸਪੀਡ।
50 50 ਦਾ ਬੜਾ ਵੱਡਾ ਫੈਨ ਹੈ, ਹਨਾ?
ਹਾਂ, 3 ਸਪੀਡ ਕਹਿੰਦਾ ਹੁਣ ਨਵਾਂ ਆ ਗਿਆ, ਹੁਣ ਤਾਂ ਮੈਂ ਪਾਉਂ ਬੜਾਕਾ।
ਭਾਲਦਾ ਢਿੱਲੋਂ ਕਿਹੜਾ?
ਊਂ ਤਾਂ ਇਹ ਹੈਗਾ ਭਾਈ ਇਹਦੇ ਵਾਲਾ ਯਾਰ, ਇੱਧਰ ਦਿਖਾ ਨਾ।
ਆਹ ਦਵਾਉਣ ਵਾਲਾ।
ਅੱਛਾ, ਕਿਧਰੀ ਨੂੰ ਕਹਿੰਦਾ
ਹੈਗਾ ਤਾਂ ਇਹ ਇਹਦੇ ਵਾਲਾ, ਮੰਗਦਾ ਇਹ 56 10 4x4।
ਬਈ ਆਪਾਂ ਨੂੰ ਤਾਂ ਕੋਈ ਟਰੈਕਟਰ ਨਹੀਂ ਚਲਾਉਣਾ ਆਉਂਦਾ।
ਕਰਤੂਤ ਕਮਾਣੀ ਵਾਲੇ ਆਸੇ ਵਾਲੀ ਆ ਉਹਦੀ।
ਆਹ ਹੈਵੀ ਡਰਾਈਵਰ ਆ, ਆਹ ਹੈਵੀ ਡਰਾਈਵਰ ਆ,
ਆ ਤਾਂ ਬਾਲਾ ਕਹਿੰਦਾ, ਆ ਤਾਂ ਬਾਲਾ ਕਹਿੰਦਾ।
52 ਲੱਖ ਦੀ ਬੁਕਿੰਗ ਤੇ ਆ ਬਾਈ।
ਬੁਕਿੰਗ ਬੁਕਿੰਗ ਹੋਰ ਬਾਈ ਹੋਰ। ਲਓ ਬਾਈ, ਆਪਣੇ choober ਦੀ ਸਰਵਿਸ ਦਾ ਕੰਮ ਸਟਾਰਟ ਹੈ। ਤੇਲ ਕੱਢਤਾ ਬਾਈ ਨੇ। ਕੀ ਕੁਛ ਲੈਣਾ? ਅੱਛਾ,
ਵਾਈਡ ਐਂਗਲ ਲੱਗਦਾ।
ਲੱਗਦਾ ਨਹੀਂ ਇਹਦਾ ਹੱਕ ਨਹੀਂ ਪੈਂਦੇ ਨਾ ਉਹਦੇ ਨਾਲ। ਲਓ ਬਈ, ਮਗਲੈਲ ਕੱਢਤਾ ਤੇ ਲੈਂਦਾ ਆਪਾਂ ਸਮਾਨ। ਟੂਲੈਂਟ ਵੀ ਪਾਉਣਾ ਪਊਗਾ ਕਹਿੰਦੇ, ਹੈ ਹੀ ਨਹੀਂ ਕਹਿੰਦੇ ਟੈਂਕੀ ਜੀ ਤਾਂ। ਮੈਂ ਲੀਟਰ ਪਾ ਦਾਨੇ ਚੱਲ ਹਨਾ।
ਹਾਂ।
ਲਓ ਬਾਈ, ਫਿਲਟਰ ਦਾ ਲਾਤਾ ਨਵਾਂ ਬਾਈ ਨੇ,
ਹਾਈ ਕੱਲੀ ਆਈ ਮੈਂ ਕਰਤੀ।
ਸਰਵਿਸ ਹੀ ਕਰਨੀ।
ਕਰਾ ਦੀ ਜਾਂ ਜਾਈ ਸਰਵਿਸ।
ਜਮਾ ਹੀ ਜਮਾ।
ਮੈਂ ਸਭ ਤੋਂ ਪਹਿਲਾਂ ਕਰਾਉਣੇ ਜਾਂ ਜਾਈ ਸਰਵਿਸ। ਸਰਵਿਸ ਕਿ ਸਰਵਿਸ?
ਸਰਵਿਸ।
ਮਗਲੈਕ ਦਾ ਫਿਰ ਅਸੀਂ ਅੱਧਾ ਲਾਉਣੇ ਵਿੱਚ ਪਾਣੀ।
40 ਲੀਟਰ ਵਿੱਚ ਪਾਣੀ ਲਾ ਲਈਦਾ।
ਜਿਹੜਾ ਪਤਾ ਲੱਗਦਾ ਵੀ।
ਆ ਢੱਕਣ ਵੀ ਇੰਨਾ ਕਾ ਆਉਂਦਾ ਬੋਈ ਦਾ।
ਆਪਣੇ ਵਰਗੇ ਤਾਂ ਉਹਦੀ ਪਾ ਜਾਂਦਾ।
ਕੀ ਕਿਹੜਾ ਗਲਤ ਜਿਹਾ ਨਹੀਂ ਲੱਗਦਾ।
ਨਹੀਂ ਵੀਰੇ ਨਹੀਂ।
ਇਹ ਤੈਨੂੰ ਡਾਇਲੋਗ ਵੀ ਨਹੀਂ ਮਾਰਿਆ ਜੀ।
ਓਏ ਯਾਰੋ। ਚਲੋ ਤੇਰੇ ਵਾਲੀ ਦੀ ਰੀਲ ਬਣਾ ਲਾ, ਰੀਲ ਤਾਂ ਪਾ ਦਾਂਗੇ
ਦੇਖ ਵਾਲਾ ਮਾਰ ਇਹਨਾਂ ਦੇ ਯਾਰ ਨਹੀਂ
ਹਨਾ।
ਉਹਦਾ ਪਾਪਾ ਬਣਾ ਹੀ ਜਾਂਦਾ ਘਰੇ ਬੈਠਾ।
ਪਾਪਾ ਰੀਲਾਂ ਬਣਾਈ ਜਾਂਦਾ, ਬੰਦ ਕਰੀ ਫੜਿਆ। ਪੈਪ ਘੱਟ ਜਾਏਗਾ ਪੂਰੀ।
ਕਾਹਦਾ ਯਾਰ, ਕਾਹਦਾ ਗਾਇਬ ਆ ਬਾਈ?
ਇਹਨੂੰ ਕੱਢ ਕੇ ਬਾਹਰ ਹੀ ਲੈ ਜਾਓ।
ਕਾਹਦਾ? ਅੱਛਾ
ਇਹਦੀ ਛਾਤਰੀ ਦੇ ਉੱਤੇ ਐਂ ਲਾ ਰੇੜੀ ਤੋਂ ਕੱਢ ਕੇ ਲੰਮੀ ਪੈਪ ਪਾ ਲਓ, ਰੱਸਾ ਪੈਪ ਜਾਂ ਸੁੰਡ ਪੈਪ।
ਨਾ ਉਹ ਆ ਨਿਕਲ ਜੇ ਆ ਤਾਂ ਐਲ ਕੈਲੰਡਰ ਦਾ।
ਆਹ ਉਹ ਤਾਂ ਬੜਾ ਤਕੜਾ ਯਾਰ, ਤਾਂ ਹੀ ਤਾਂ ਬਾਬਾ ਟਰਬੋ ਤੇ ਪੈਂਦਾ ਸੀਗਾ।
ਕਿਵੇਂ ਜੀ, ਕਿਵੇਂ
ਹਵਾ ਕਿੱਥੋਂ ਆਉਂਦੀ ਸੀਗੀ ਚੱਲ ਕੇ ਕਿੱਥੇ ਯਾਰ ਮੌਕੇ ਤੇ ਪਤਾ
ਆ ਮੁੰਡੇ ਦੇ ਇੰਜੀਨੀਅਰ ਦੀ ਇੱਧਰ ਆ।
ਕਿਵੇਂ ਕਿਵੇਂ ਯਾਰ?
ਹੁਣ ਦੱਸ, ਦੁਬਾਰੇ ਦੱਸੀ।
ਦੂਰ ਦੂਰ ਦੂਰ।
ਕਿੱਥੇ ਯਾਰ ਟਰਬੋ ਨੂੰ ਤੁਰਤ ਹਵਾ ਧੱਕਣੀ ਯਾਰ ਜਮਾ ਮੇਰੇ ਨੂੰ ਇੱਥੇ ਦੂਰ ਦੀ ਜਾ ਕੇ ਆਉਂਦੀ ਆ, ਇੰਨੇ ਲਾ ਜਾਂਦਾ।
ਠੀਕ ਹੈ। ਉਹ ਜਾਂਦੀ ਪਹਿਲਾਂ ਠੂਠੇ ਵਾਲੀ।
ਢਿੱਲੋਂ ਵੀ ਸਰੀ ਕਰਾਉਂਦਾ ਤੈਨੂੰ ਰਖਾਣਾ ਦੀ ਇੰਜੀਨੀਅਰ ਬਾਈ।
ਹੈਗਾ ਤਾਂ ਹੈਗਾ
ਬਈ ਕਿੰਨੇ ਕੁ ਰੁਪਏ ਦੇ ਦੇ ਕਰੂੰਗੀ?
ਲੈ ਕੇ ਸਾਹਮਣੇ
ਦੇ ਦੇ ਕਰੀ।
ਢਿੱਲੋਂ ਇਹਦਾ ਪੂਰਾ ਵੱਡਾ ਫੈਣਾ ਨਾ ਢਿੱਲੋਂ ਜਮਾ।
ਲਿਆਊਗਾ ਢਿੱਲੋਂ।
ਆਏ ਆਏ ਵਿੱਚ ਵਜੋ ਡਿੱਗੋ।
ਢੋਲ ਵੀ ਚੱਲ
ਇਹ ਕੀ ਹੋ ਰਹਾ ਹੈ, ਇਹ ਕੀ ਹੋ ਰਹਾ ਹੈ?
ਜੋ ਦਿਖਾਉਂਦਾ ਯਾਰ ਗਰੀਬ ਬੰਦੇ ਤੇ ਯਾਰ ਇਹ।
ਨਹੀਂ ਨਹੀਂ, ਉਹ ਗਰੀਬ ਬੰਦਾ ਗਰੀਬ
ਢਿੱਲੋਂ ਗਰੀਬ ਆ, ਗਰੀਬ ਤਾਂ ਗਦੀ ਹੁੰਦੀ ਆ।
ਇਹ ਗਰੀਬ ਬੰਦੇ ਦਾ ਧੱਕਾ ਕਰ।
ਆ ਧੱਕਾ ਆ ਬਾਈ। ਲਓ ਬਾਈ, ਏਜੰਸੀ ਜੋ ਸਰਵਿਸ ਕਰਾ ਲੈਂਦੀ, ਮੁੰਡੇ ਆ ਕੇ ਦੁਕਾਨ ਤੇ ਕਹਿੰਦੇ ਮੱਕੀ ਦਾ ਬੀਜ ਲੈਣਾ। ਕਿੰਨੇ ਦਾ ਪਏਗਾ?
50,000 ਦਾ ਤਾਂ ਪਿਆ ਹੋਇਆ ਦੇ ਲੈ।
ਕਿੰਨੇ ਚ ਪਏਗਾ ਰੇੜੀ ਚ?
ਐਵੇਂ ਤੁਰੇ ਆਹ ਦੇਖ, 50,440 ਰੇੜੀ ਚ ਉਹ ਪਿਆ।
ਦੇਖ ਤਾਂ ਸਹੀ, ਦਿਖਾ ਨਾ।
ਐਵੇਂ ਟਰਾਲੀਆਂ ਖਿੱਚੀ ਫਿਰਦੇ ਆ।
ਐਵੇਂ ਲੇਬਰ ਟਰਾਲੀਆਂ ਖਿੱਚੀ ਰਹਿੰਦਾ। ਹਰ ਜਾ ਉਹ ਵੀਡੀਓ ਜੁੜ ਜਾਣਦੇ।
ਲਓ ਬਾਈ, ਰੇਕ ਆਪਾਂ ਧਰ ਲਿਆ, ਹੁਣ ਮੁੰਡੇ ਦੇ ਚੱਲਿਆ ਛਤਰੀ ਲੈਣ।
ਹਾਂ, ਰੇੜੀ 'ਚ 50 ਜਮਾ ਜੀ ਜਮਾ।
ਕਹਿੰਦੇ ਅੱਜ choober ਦੀ ਲੁੱਕ ਚੇਂਜ ਕਰ ਦੇਣੀ ਹੈ, ਅੱਜ ਦਾ ਦਿਨ ਹੈ, ਕਹਿੰਦੇ ਕੱਲ ਨੂੰ choober ਦੀ ਲੁੱਕ ਚੇਂਜ ਕਰ ਦੇਣੀ।
ਕੱਲ ਨੂੰ ਸੈਲਫੀ ਖਿੱਚਣਾ ਆਪਾਂ ਨੂੰ।
ਹਾਂ,
ਦੇਖ ਕੇ ਵੀ ਐਡਾ ਡੈਂਟ ਪਾਉ ਗੱਡੀਆਂ ਸਾਈਡਾਂ ਤੇ ਦੱਬੋ।
ਇਹ ਕਹਿੰਦੇ ਮੁੰਡੇ ਦੀ ਝਾਕੀ ਵਾਲੀ ਪੈਂਦੀ ਹੈ।
ਜਮਾ ਹੁਣ ਚਲਾ ਦੇ ਲੈ।
ਲਓ ਬਾਈ, ਆਪਾਂ ਪਹੁੰਚ ਗਏ ਜਿੱਥੇ ਛਾਤਰੀਆਂ ਬਣਦੀਆਂ। ਅੱਜ ਲੈ ਕੇ ਚੱਲਦੇ ਆਂ choober ਦੀ ਕੱਪੜੇ ਵਾਲੀ ਛਾਤਰੀ।
ਚਾਦਰੀ ਨਹੀਂ ਆਣੀ ਆ।
ਅੰਦਰ ਕਰ।
ਲਓ ਬਈ, ਆਪਣੀ ਛਾਤਰੀ ਹੋ ਗਈ ਕੰਪਲੀਟ ਆ। ਚੱਕੋ ਢਿੱਲੋਂ।
ਬਾਬੇ ਨੇ ਬਣਾਈ ਆ ਗੱਲ, ਦਿਖਾ ਬਾਬੇ ਨੂੰ ਵੀਡੀਓ 'ਚ।
ਹਾਂ ਜਮਾ।
ਆ ਬਾਈ ਨੇ ਬਣਾਈ ਆ। ਧੰਨਵਾਦ ਬਾਈ।
ਚੰਗਾ ਜੀ। ਕਹਿੰਦੇ ਕੱਲ ਨੂੰ choober ਦੀ ਲੁੱਕ ਚੇਂਜ ਕਰ ਦੇਣੀ ਆ। ਮਰਗਾਟਾਂ ਨੇ ਪਾੜ ਨਾ ਦਿਓ ਜਾਂਦੇ ਜਾਂਦੀ ਕਿਤੇ। ਹਾਂ, ਫਟਾ ਫਟਾ ਚਲੋ ਚਲੋ। ਹੁਣ ਆਪਾਂ ਕਿਤੇ ਹੋਰ ਤਾਂ ਨਹੀਂ ਰੁਕਣਾ ਬਾਈ। ਛਾਂ ਕਰਤੀ ਛਾਂ। ਹੁਣ ਕਹਿੰਦੇ ਮੁੰਡੇ ਸਿੱਧਾ ਜਾ ਕੇ ਪਿੰਡ ਰੁਕਣਗੇ।
ਜਾ ਕੁਲਚਿਆਂ ਦੇ।
ਆਹ ਕੋਲ ਚੱਲ।
ਕੁਲਚਿਆਂ ਦੇ ਨਾ ਕਹਿ ਰੁਕਣਾ ਆਪਾਂ ਜਿਹੜੀ ਬਲੌਗ 'ਚ ਗੱਲ ਆ।